ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਨੰਗਲ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਤਿੰਨ ਸੂਏ ਸਵਾਏ ਆ ਤੇ ਇੱਕ ਤੋਕੜ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸ਼ਨਪ੍ਰੀਤ ਸਿੰਘ, ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਕੋਟਕਪੂਰਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਸੌ ਉਨਾਹਠ ਅਠਾਸੀ ਸੱਤ ਸੌ ਇਕਤਾਲੀ ਬਾਈ ਜੀ।
ਠੀਕ ਹੈ ਵੀਰੇ, ਚਾਰ ਨਗ ਆ ਜੀ।
ਹਾਂਜੀ ਬਾਈ, ਚਾਰ ਨਗ ਆ ਜੀ।
ਕਾਲੀ ਵੈੜ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਬਈ ਪਹਿਲਾ ਦੂਜਾ ਹੀ ਆ।
ਠੀਕ ਆ, ਆਪਣੇ ਸਾਰੇ ਪਸ਼ੂ ਖਰੀਦੇ ਹੋਏ ਆ।
ਖਰੀਦੇ ਖਰੀਦੇ ਆ, ਹਾਂਜੀ ਬਾਈ।
ਠੀਕ ਹੈ ਜੀ।
ਹਾਂਜੀ, ਤੋਕੜੀ ਆ ਬਾਈ ਕੱਲੀ।
ਤੋਕੜੀ ਆ ਜੀ ਇਹ? ਕਿੰਨਾ ਦੁੱਧ ਤਿਆਰ ਆ ਜੀ?
ਇਹ ਥੱਲੇ ਬਾਈ ਦਸ ਕਿਲੋ ਆ, ਪਰ ਆਪਾਂ ਨੌਂ ਕਿਲੋ ਦਾ ਡੱਬਾ ਮਾਰ ਕੇ ਦੇ ਦਾਂਗੇ ਅਗਲੇ ਨੂੰ।
ਜੋ ਪਤਾ ਆਪਣੇ ਘਰੇ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ।
ਕਰ ਸਕਦਾ ਬਈ, ਦੋ ਟਾਈਮ ਤਿੰਨ ਟਾਈਮ।
ਥਣਾਂ ਦੀ ਗਾਰੰਟੀ ਆ ਜੀ।
ਗਾਰੰਟੀ ਆ ਬਾਈ।
ਤੇ ਥਣਾਂ ਦੇ ਨਾਲ ਆ ਵੈਸੇ ਹੀ ਆ ਵੀਰੇ, ਇਹ ਮੌਕਾ ਜਿਹਾ ਇੱਕ।
ਇਹ ਬਾਈ ਵੈਸੀ ਮੌਕਾ ਜਾ ਵਾ, ਸ਼ੁਰੂ ਤੋਂ ਹੀ ਜਮਾਂਦਰੂ ਹੀ ਇਹ।
ਠੀਕ ਆ, ਪਹਿਲਾਂ ਤੋਂ ਹੀ ਆ, ਊਂ ਕੋਈ ਦਿੱਕਤ ਇਹਦੀ ਕੋਈ ਨਹੀਂ।
ਹਾਂ ਹਾਂਜੀ। ਨਾ ਨਾ, ਜਿਵੇਂ ਮਰਜੀ ਬਈ ਚੋਈ ਚੱਲ, ਸੀ ਠੰਡੀ ਪੂਰੀ ਆ ਲੈ, ਜਿਵੇਂ ਮਰਜੀ ਹੁਣੀ ਬਹਿ ਆਪਣਾ ਹੁਣੀ ਪਸਮ ਆਊਗੀ।
ਠੀਕ ਆ, ਠੀਕ ਹੈ ਵੀਰੇ। ਦੁੱਧ ਵੀ ਵੀਰੇ ਇਹਦਾ ਸੰਘਣਾ ਹੋਊਗਾ ਹਨਾ, ਕਿਉਂਕਿ ਕਰੋਸ ਅੰਗ ਆ ਜਾਂਦਾ।
ਹਾਂਜੀ ਹਾਂਜੀ।
ਵੇਲ ਵੀ ਚੰਗੀ ਆ, ਹਾਈਟ ਵੀ ਚੰਗੀ ਆ। ਦੁੱਧ ਬਾਈ ਦੱਸਦਾ ਕਿ ਇਹਦਾ ਸੰਘਣਾ ਹੀ ਆ, ਕਿਉਂਕਿ ਕਰੋਸ ਅੰਗ ਆ। ਗਰਮੀ ਸਰਦੀ ਦਾ ਤੋਹਫਾ ਕਹਿ ਸਕਦੇ ਆ। ਮੱਝਾਂ ਵਰਗਾ ਚਿੱਟਾ ਦੁੱਧ ਹੋਊਗਾ ਵੀਰੇ ਇਹਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਭੂਰਾ ਵੀ ਨਹੀਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ ਜੀ। ਸੋਹਣਾ ਸਾਈਜ਼ ਆ ਥਣਾਂ ਦਾ। ਥਣ ਤੇ ਵੈਸੇ ਹੀ ਆ ਮੌਕਾ ਜਾਂ ਬਾਈ ਕਹਿੰਦਾ ਜੀ ਦਿੱਕਤ ਪਰ ਕੋਈ ਨਹੀਂ ਗੀ ਜੀ, ਆਪਾਂ ਦਿਖਾ ਵੀ ਦਿੱਤਾ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੋਹਣਾ ਸਾਈਜ਼ ਆ ਥਣਾਂ ਦਾ, ਫੇਸ ਕੁਆਲਿਟੀ ਵੀ ਸੋਹਣੀ ਆ। ਤੇ ਜਾਇਜ਼ ਜੀ ਡਿਮਾਂਡ ਵੀਰੇ ਇਹਦੀ?
ਇਹ ਬਈ ਉਨੱਤੀ ਹਜ਼ਾਰ ਲੈਣਾ ਹੀ ਆ।
ਜੱਸ ਨੂੰ
ਜੈਸ ਨੂੰ ਹੀ ਆ ਬਾ, ਮਾਨ ਤਾਂ ਨਹੀਂ ਕਰਨਾ ਆਇਆ ਦਾ ਵਿੱਚੋਂ।
ਠੀਕ ਆ, ਉਨੱਤੀ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਵਿੱਚੋਂ ਮਾੜਾ ਮੋਟਾ ਜਿਹਾ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ ਹਾਂਜੀ।
ਨੰਬਰ ਸਕਰੀਨ ਤੇ ਚੱਲੂਗਾ। ਜਿਹੜਾ ਦੋ ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਬਈ ਦੂਜਾ ਤੀਜਾ ਹੋਊਗਾ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਬਈ ਸੂਈ ਨੂੰ ਹੋ ਗਿਆ ਨਾ ਦਸ ਦਿਨ।
ਬੱਚਾ ਕੀ ਹੈ ਜੀ?
ਵੱਛਾ ਮਗਰੀ।
ਜੀ ਅੱਧੀ ਕੰਪਲੀਟ ਆ ਜੀ।
ਹਾਂਜੀ ਹਾਂਜੀ, ਓਕੇ ਆ ਬਈ।
ਕਿੰਨਾ ਦੁੱਧ ਤਿਆਰ ਆ ਵੀਰੇ?
ਦਸ ਲੀਟਰ ਆ ਬਈ ਇਸ ਟਾਈਮ।
ਚਵਾਈ ਕਰਾ ਦਾਂਗੇ ਜੀ।
ਹਾਂਜੀ ਹਾਂਜੀ, ਦੋ ਟਾਈਮ ਚੋ ਕੇ ਲੈ ਕੇ ਜਾਵੇ ਅਗਲਾ।
ਦਸ ਕਿਲੋ ਆਪਣੇ ਘਰੇ ਚੋ ਕੇ ਲੈ ਜੇ। ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ,
ਸੂਆ ਵੀਰੇ ਜਿਹੜਾ ਤੁਸੀਂ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ ਹੈਗਾ ਜੀ। ਬੱਚਾ ਮਗਰ ਮੇਲ ਕਾਫ ਆ। ਦਸਾਂ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਦਸ ਲੀਟਰ ਬਈ, ਖੁੱਲਾ ਡੁੱਲਾ ਪਰ
ਦਸ ਲੀਟਰ ਜੀ। ਠੀਕ ਆ, ਦਸ ਲੀਟਰ ਦੀ ਤੁਸੀਂ ਚਵਾਈ ਕਰ ਸਕਦੇ ਆ।
ਸੀਲ ਠੰਡੀ ਪੂਰੀ ਆ, ਜਿਵੇਂ ਮਰਜੀ ਬਈ ਬਿਨਾਂ ਨਿਆਣੇ ਤੋਂ ਚੋਈ ਚੱਲ ਭਲਾ।
ਠੀਕ ਹੈ ਵੀਰੇ।
ਹਾਂਜੀ,
ਬਾਕੀ ਸੰਭੀ ਪਲੀ ਵੀ ਚੰਗੀ ਆ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਇਹਦੇ ਵੀ ਨਹੀਂ ਪੂਰਾ ਕੋਈ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ ਜੀ। ਸੋਹਣਾ ਸਾਈਜ਼ ਹੈ ਥਣਾਂ ਦਾ, ਕੱਲਾ ਕੱਲਾ ਨਿਖੜਵਾ। ਬਾਕੀ ਚੈੱਕ ਕਰ ਸਕਦੇ ਹੋ। ਦਸ ਕਿਲੋ ਦੀ ਤੁਸੀਂ ਆਪਦੀ ਮਿਲਕਿੰਗ ਕਰਕੇ ਲੈ ਜਾਓ। ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ ਜੀ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਈ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਆਫਰ ਹੀ ਹੈ।
ਆਫਰ ਹੀ ਆ, ਹਾਂਜੀ।
ਜੋੜਾ ਲੈ ਜੇ ਸੱਜਣ ਕੋਈ ਜੀ।
ਜੋੜਾ ਦਾ ਜੀ, ਜੋੜੇ ਚੋਂ ਮਾਨਤਾਨ ਕਰ ਦਾਂਗੇ ਬਈ ਪੂਰਾ।
ਠੀਕ ਹੈ ਵੀਰੇ।
ਹਾਂਜੀ।
ਤੇ ਜਿਹੜਾ ਦੋ ਨੰਬਰ ਜਰਸੀ ਵਹਿੜ ਆ ਗਈ ਆ, ਸੋਹਣਾ ਫੇਸ ਕੁਆਲਿਟੀ, ਫੁੱਲ ਹੀ ਜਾਤ ਬਰੀਡ ਆ। ਸੂਆ ਕਿੰਨਵਾਂ ਜੀ?
ਇਹ ਬਈ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਇਹਨੂੰ ਬਈ ਹੋ ਗਿਆ ਜੇ ਪੰਜ ਦਿਨ।
ਬੱਚਾ ਕੀ ਹੈ ਜੀ?
ਵੱਛੀ ਮਗਰ ਜਰਸੀ।
ਆਪ ਵੀ ਜਰਸੀ, ਬੱਚਾ ਵੀ ਜਰਸੀ ਦਾ।
ਬੱਚਾ ਵੀ, ਹਾਂਜੀ।
ਜੇਰ ਕੰਪਲੀਟ ਆ ਜੀ?
ਓਕੇ ਆ ਬਈ, ਵੀਡੀਓ ਹੈਗੀ ਪ੍ਰੋਪਰ ਆਪਣੇ ਕੋਲੇ।
ਠੀਕ ਹੈ। ਕਿੰਨਾ ਹੋਊਗਾ ਇਹਦੇ ਥੱਲੇ ਦੁੱਧ ਵੀਰੇ?
ਇਹ ਥੱਲੇ ਬਈ ਇਸ ਟਾਈਮ ਬਾਰਾਂ ਕਿਲੋ ਆ।
ਚਵਾਈ ਕਰਾ ਦਾਂਗੇ ਜੀ।
ਚਵਾਈ ਕਰਾ ਦਾਂਗੇ ਆਪਾਂ, ਹਾਂਜੀ, ਦੋ ਟਾਈਮ।
ਬਾਰਾਂ ਕਿਲੋ ਚੋ ਕੇ ਲੈ ਜੇ ਕੋਈ ਵੀ ਵੀਰ ਆਪਣੇ ਘਰੇ।
ਹਾਂਜੀ।
ਥਣਾਂ ਦੀ ਵੀਰੇ ਗਾਰੰਟੀ ਹੈ ਜੀ?
ਗਾਰੰਟੀ ਆ ਬਈ ਜਮਾਂ, ਪੂਰਾ ਵੀ ਨਹੀਂ।
ਠੀਕ ਆ। ਥਣ ਤੁਹਾਨੂੰ ਮੈਂ ਨੇੜੇ ਤੋਂ ਵੀ ਚੈੱਕ ਕਰਾ ਦਿੰਨਾ, ਸੋਹਣਾ ਜੀ। ਦਸ ਕਿਲੋ ਦੁੱਧ ਆ। ਫਾਇਦਾ ਤੁਹਾਡਾ ਵੀਰੇ ਇਹ ਹੋ ਜਾਣਾ, ਬੱਚਾ ਵੀ ਤੁਹਾਨੂੰ ਨਾਲ ਵੱਛੀ ਮਿਲ ਜਾਣੀ ਹੈ। ਇੱਕ ਨਗ ਤਾਂ ਵੀਰੇ ਤੁਸੀਂ ਲੈ ਕੇ ਜਾਣਾ ਸੀਗਾ, ਦੂਜਾ ਨਗ ਤੁਹਾਨੂੰ ਨਾਲ ਫ੍ਰੀ ਮਿਲ ਜਾਣਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੂੜ ਛਾਂਕ ਭੂਰਾ ਵੀ ਨਹੀਂ ਜੀ। ਬਾਕੀ ਤੁਹਾਨੂੰ ਪਤਾ ਵੀਰੇ ਜਰਸੀ ਦਾ ਜਿਹੜਾ ਦੁੱਧ ਹੁੰਦਾ ਸੰਘਣਾ ਹੁੰਦਾ, ਫੈਟ ਆਉਂਦੀ ਹੁੰਦੀ ਹੈ ਚੰਗੀ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਈ ਪੈਂਹਠ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਨਤਾਨ ਖੁੱਲਾ ਡੁੱਲਾ ਕਰ ਦਾਂਗੇ ਇਹਦੇ ਵੀ।
ਠੀਕ ਹੈ, ਪੈਂਹਠ ਹਜ਼ਾਰ ਰੁਪਏ ਚ ਹੋ ਜਾਊਗਾ ਮਾਨਤਾਨ।
ਹਾਂਜੀ, ਮਾਨਤਾਨ ਹੋ ਜੂ ਬਈ।
ਚੰਗੀ ਹੈ ਚੀਜ਼ ਪਰ ਹਨਾ, ਦੋਨੇ ਨਗ ਸਾਫ।
ਚੰਗੀ ਆ ਬਈ, ਹਾਂ। ਅਠਾਰਾਂ ਕਿਲੋ ਦੁੱਧ ਦੀ ਆਪਣੀ ਕੋਈ ਗਾਰੰਟੀ ਹੋਊਗੀ ਅੱਜ ਤੋਂ ਪੰਜਾਂ ਦਿਨਾਂ ਨੂੰ।
ਅੱਜ ਤੋਂ ਆਪਾਂ ਚਵਾ ਕੇ ਵੀ ਦੇ ਦਾਂਗੇ।
ਆਪਾਂ ਚਵਾ ਕੇ ਵੀ ਦੇ ਦਾਂਗੇ, ਜੇ ਕਿੰਨੇ ਸਾਈ ਕਰਕੇ ਖੜਾਉਣੀ ਆ ਆਪਾਂ ਤਾਂ ਵੀ ਖੜਾ ਕੇ ਵੀ ਦੇ ਦਾਂਗੇ।
ਠੀਕ ਆ, ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜੂ।
ਪੈਂਹਠ ਚ, ਹਾਂਜੀ, ਮਾਨਤਾਨ ਹੋ ਜਾਊਗਾ।
ਠੀਕ ਆ। ਜਿਹੜਾ ਚਾਰ ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਇਹ ਵੀ ਪਹਿਲਾ ਸੂਆ ਹੀ ਆ ਜੀ।
ਠੀਕ ਆ, ਪਹਿਲਾ ਸੂਆ।
ਹਾਂਜੀ।
ਇਹ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ ਜੀ?
ਇਹਨੂੰ ਬਈ ਅੱਜ ਹੋ ਗਏ ਚਾਰ ਪੰਜ ਦਿਨ ਹੀ ਹੋਇਆ ਸੂਈ ਨੂੰ, ਇਹ ਨਾੜੂਆ ਨਾਲ ਆ ਵੱਛੀ ਦੇ, ਵੱਛੀ ਹੈ ਜੀ ਮਗਰ।
ਬੱਚਾ ਕੀ ਹੈ ਜੀ? ਇਹਦੇ ਮਗਰ ਵੀ ਵੱਛੀ ਆ ਜਾਂਦੀ ਹੈ।
ਹਾਂਜੀ।
ਤੇ ਇਹ ਵੀਰੇ ਠੰਡੀ ਸੀਲ ਆ ਪੂਰੀ?
ਇਹ ਬਈ ਮਾੜਾ ਮੋਟਾ ਪਹਿਲਣ ਕਰਕੇ ਮਾੜਾ ਮੋਟਾ ਕਰਦੀ ਆ, ਉਹ ਐ ਹੱਥ ਤੇ ਜਿਵੇਂ ਮਰਜੀ ਆ ਉਹਦੇ ਘਰ ਵਾਲੇ ਬੰਦੇ ਤੋਂ ਫੇਰੀ ਚੱਲ ਗਏ।
ਅੱਛਾ, ਉਹ ਥੋੜਾ ਜਿਹਾ ਚੋਣ ਦਾ ਕਰਦੀ ਆ,
ਉਹ ਮਾੜਾ ਮੋਟਾ ਕਰਦੀ, ਹਾਂ, ਚੋਣ ਤੋਂ ਮਾੜਾ ਮੋਟਾ ਕਰਦੀ ਆ ਜੀ, ਪਰ ਇੰਨਾ ਨਹੀਂ ਕਰਦੀ।
ਇੰਨਾ ਨਹੀਂ ਕਰਦੀ ਜੀ।
ਹਾਂਜੀ।
ਠੀਕ ਆ। ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ ਆ ਬਈ ਆਪਣੀ ਪੂਰੀ ਚਾਰਾਂ ਵਹਿੜਾਂ ਦੀ।
ਠੀਕ ਆ ਵੀਰੇ।
ਹਾਂਜੀ।
ਬਾਕੀ ਚੰਗੀ ਚੀਜ਼ ਆ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਵੀ ਚੰਗਾ। ਕਿੰਨਾ ਦੁੱਧ ਆ ਵੀਰੇ ਇਹਦੇ ਥੱਲੇ?
ਇਹ ਥੱਲੇ ਇਸ ਟਾਈਮ ਬਈ ਸੱਤ ਕਿਲੋ ਆ ਹਜੇ।
ਸੱਤ ਕਿਲੋ। ਠੀਕ ਆ, ਸੱਤ ਕਿਲੋ ਬੌਲੀ ਆ ਜੀ।
ਹਾਂਜੀ, ਹਜੇ ਬੌਲਾ ਹੀ ਆ ਵੈਸੇ ਸੱਤ ਕਿਲੋ। ਹਾਂ, ਪਾੜਦਾ ਹੀ ਆ ਜੀ ਹਜੇ।
ਠੀਕ ਆ। ਮੰਨ ਲਾ ਨਿਆਣਿਆਂ ਨੂੰ ਨਾ ਪਾ ਕੇ ਤਾਂ ਚੋ ਵਧੀਆ ਚਵਾਈ ਹੋ ਜਾਂਦੀ ਆ।
ਹਾਂਜੀ ਹਾਂਜੀ ਬਈ, ਨਿਆਣਾ ਪਾ। ਹਾਂਜੀ ਹਾਂਜੀ।
ਊਂ ਥੋੜਾ ਜਿਹਾ ਕਰਦੀ ਆ ਹਨਾ, ਮਾੜਾ ਮੋਟਾ ਕਰਦੀ ਆ, ਪਹਿਲਣਾ ਕਰਦੀਆਂ ਹੀ ਹੁੰਦੀ ਆ, ਕਿਉਂਕਿ ਇਹ ਜਿਹੜਾ ਦੋਗਲਾ ਨਗ ਹੁੰਦਾ ਨਾ ਜੀ, ਇਹ ਥੋੜਾ ਘਣਾ ਹੋ ਹੀ ਜਾਂਦਾ ਉਹ ਨੀਕੀ ਦਾ।
ਉਹ ਮਾੜਾ ਮੋਟਾ ਕਰਦੀ ਪਹਿਲਾਂ ਕਰਕੇ ਬਈ। ਹਾਂਜੀ।
ਇਹ ਤੁਹਾਨੂੰ ਤਾਂ ਦੱਸਤਾ, ਚਾਹੇ ਤੁਸੀਂ ਇੱਥੇ ਆ ਕੇ ਬਾਈ ਦੇ ਘਰੇ ਚੋ ਕੇ ਲੈ ਜਾਓ, ਨਾਲੇ ਤਾਂ ਤੁਹਾਨੂੰ ਪਤਾ ਲੱਗ ਜੂ ਬਈ ਕਿੰਨਾ ਕੁ ਕਰਦੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਈ ਆਪਾਂ ਦੇ ਦਾਂਗੇ ਤੀਹ ਹਜ਼ਾਰ ਦੀ।
ਇਹ ਤੀਹ ਹਜ਼ਾਰ ਦੀ।
ਹਾਂਜੀ।
ਇਕੱਠੀਆਂ ਲੈ ਜੇ ਵੀਰੇ ਕੋਈ?
ਇਕੱਠੀਆਂ ਲੈ ਜੇ, ਇਕੱਠੀਆਂ ਚ ਵੀ ਮਾਨਤਾਨ ਆਪਾਂ ਖੁੱਲਾ ਡੁੱਲਾ ਕਰ ਦਾਂਗੇ ਬਈ।
ਠੀਕ ਆ, ਇਕੱਠੀਆਂ ਲੈ ਜੂ ਤਾਂ ਬਾਈ ਕਹਿੰਦਾ ਮਾਣ ਤਾਣ ਖੁੱਲਾ ਡੁੱਲਾ ਹੋ ਜਾਊਗਾ।
ਹਾਂਜੀ। ਘਰੇ ਆਪਣੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਬਈ ਲੈ ਕੇ ਜਾਵੇ ਆਪਣੇ ਘਰੇ। ਗਾਈਆਂ ਦੀ ਆਪਣੀ ਗਾਰੰਟੀ, ਬਾਅਦ ਚੋਂ ਲਾਂਭਾ ਲੈਣ ਦਾ ਕੋਈ ਫਾਇਦਾ ਨਹੀਂ ਬਈ।
ਹਾਂ, ਬਾਅਦ ਚ ਲਾਂਭਾ ਲੈਣ ਦਾ ਕੋਈ ਫਾਇਦਾ ਨਹੀਂਗਾ।
ਹਾਂਜੀ।
ਇਹ ਗੱਲ ਬਾਈ ਦੀ ਸਹੀ ਆ ਬਈ, ਇੱਥੇ ਤੁਸੀਂ ਆਪਦੀ ਤਸੱਲੀ ਕਰ ਲਿਓ, ਬਾਅਦ ਚ ਲਾਂਭਾ ਲੈਣ ਦਾ ਫਾਇਦਾ ਕੋਈ ਨਹੀਂ ਹੁੰਦਾ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।